ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਅਸੀਂ ਰੈਡੀ ਹੋ ਗਏ ਆ, ਕੰਮ ਮੈਂ ਸਾਰਾ ਨਿਪਟਾ ਲਿਆ। ਅੱਜ ਸਾਡੇ ਨਾਲ ਰਾਤ ਦੀ ਲਾਈਟ ਨਹੀਂ ਹੈਗੀ, ਇਸ ਕਰਕੇ ਕੱਪੜੇ ਤਾਂ ਵਾਸ਼ ਹੋਏ ਨਹੀਂ, ਬਾਕੀ ਸਫਾਈਆਂ ਵਗੈਰਾ ਮੈਂ ਸਾਰਾ ਕੁਝ ਕਰ ਦਿੱਤੀਆਂ। ਆਪ ਵੀ ਨਹਾ ਲਿਆ ਤੇ ਆਪਣੇ ਬੱਚੇ ਨੂੰ ਵੀ ਨਵਾ ਦਿੱਤਾ। ਆ ਵੇਖੋ, ਰੈਡੀ ਹੋ ਕੇ ਇਹ ਬਸ ਹੁਣ ਬਦਾਮ ਖਾ ਰਹੀ ਆ, ਭਿੱਜੇ ਹੋਏ ਬਦਾਮ ਖਾ ਰਹੀ ਆ। ਤੇ ਹੁਣ ਮੈਂ ਤਾਂ ਕੰਘੀ ਕੁੰਘੀ ਕਰਕੇ ਇਹਨੂੰ ਵੀ ਛੱਡ ਆਣਾ ਤੇ ਆਪ ਵੀ ਚੱਲ ਜਾਣਾ ਡਿਊਟੀ ਜੀ। ਵੇਖੋ, ਮੇਰਾ ਬੇਟਾ ਤਿਆਰ ਹੋ ਗਿਆ, ਸੋਹਣਾ ਜਿਹਾ ਬੇਟਾ ਬਣ ਗਿਆ ਇਹ। ਦੇਖੋ, ਜਾਣਾ ਹੈ ਨਾ? ਜਾਣਾ ਹੈ। ਚੱਲ ਮੰਮਾ ਨੂੰ ਪਰ ਦੇ ਦੇ, ਮੰਮਾ ਨੂੰ ਪਰ ਦੇ ਦੇ ਪਲੀਜ਼। ਚਲੋ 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 ਜੀ। ਓਏ ਸ਼ੁਭ, ਤੇਰਾ ਬੈਗ ਤਾਂ ਬੜਾ ਸੁੰਦਰ ਹੈ ਨਾ ਆ, ਬਹੁਤ ਸੁੰਦਰ ਹੈ ਬੈਗ ਮੇਰੇ ਬੇਟੇ ਦਾ तो। ਆ ਕਾਂਟੇ ਕਿਹਨੇ ਮਾਰੇ ਨਾ ਆ? ਆ ਕਾਂਟੇ ਕਿਹਨੇ ਮਾਰੇ ਹੋਏ ਆ ਇੱਥੇ?
ਮੈਂ।
ਤੁਸੀਂ ਕਾਹਤੋਂ ਮਾਰੇ ਕਾਂਟੇ?
ਪਾਪਾ ਪਾਪਾ ਤਾਂ ਸਾਫ ਕਰਤਾ ਪਾਪਾ ਗਏ ਮੈਨੇ।
ਪਾਪਾ ਬਿਸਕੁਟ ਕੀ ਚਾਕਲੇਟ ਮੰਗਾਏ ਪਾਪਾ ਤੋਂ? ਹੁਣ ਮੈਂ ਡਿਊਟੀ ਤੋਂ ਆ ਗਈ ਆ ਤੇ ਆ ਕੇ ਲੰਚ ਕਰਨ ਲੱਗੀ ਆ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਸਬਜ਼ੀ ਕੀ ਆ? ਕਾਹਦੀ ਸਬਜ਼ੀ ਆ? ਆਲੂ, ਆਲੂ ਦੀ ਸਬਜ਼ੀ ਆ ਜੀ, ਨਾਲ ਦਹੀਂ ਆ। ਆ ਗੰਦਾ ਬੱਚਾ ਏ, ਸਕੂਲ ਜਾਣ ਲੱਗੇ ਜਿਹੜਾ ਸਵੇਰੇ ਸਵੇਰੇ ਰੋਂਦਾ ਹੁੰਦਾ, ਹਨਾ ਬੇਟਾ?
ਮੁੜ ਕੇ ਮੈਡਮਾਂ ਦੇ ਉਸੇ ਲਈ ਲੋਕ।
ਸਵੇਰੇ ਸਵੇਰੇ ਇੰਨਾ ਰੋਈ, ਇੰਨਾ ਰੋਈ ਨਾ, ਦਿਲ ਹੀ ਨਹੀਂ ਕਰਿਆ ਡਿਊਟੀ ਤੇ ਜਾਣ ਨੂੰ, ਪਰ ਫਿਰ ਮਜਬੂਰੀ ਸੀ, ਜਾਣਾ ਵੀ ਪੈਣਾ ਸੀਗਾ।
ਆ ਥੱਲੇ ਕੁਰਸੀ ਥੱਲੇ ਰੱਖੀ ਦੀ, ਨੀਚੇ ਕੁਰਸੀ ਨੀਚੇ ਰੱਖੀ ਦੀ।
ਤੇ ਫਿਰ ਐਵੇਂ ਹੀ ਛੱਡ ਕੇ, ਰੋਂਦੀ ਰੋਂਦੀ ਛੱਡ ਕੇ ਆ ਗਈ ਜੀ।
ਆ ਫੜ ਇੱਧਰ ਵੇਖ ਕੁਰਸੀ ਇਹਦੇ ਵਿੱਚ।
ਹੁਣ ਹੈਗਾ ਈਵਨਿੰਗ ਦਾ ਟਾਈਮ ਆ ਜੀ, ਟਾਈਮ ਤਕਰੀਬਨ 5 ਵੱਜ ਗਏ ਆ। ਮੇਰੀ ਬੇਟੀ ਸੁੱਤੀ ਪਈ ਆ, ਉਹ ਵੇਖੋ, ਉਹ ਵੇਖੋ, ਟਿੱਡੂ ਜਿਹਾ ਮੇਰਾ ਸੋ ਗਿਆ। ਇਹਨੇ ਪੋਟੀ ਕੀਤੀ ਸੀਗੀ ਤੇ ਫਿਰ ਮੈਂ ਕੀ ਕਹਿੰਦੇ ਵਾਸ਼ ਕਰ ਦਿੱਤਾ ਤੇ ਇਹ ਉਸ ਤੋਂ ਬਾਅਦ ਇਹ ਸੋ ਗਈ ਆਟੋਮੈਟਿਕਲੀ, ਕਿਉਂਕਿ ਠੰਡ ਜਿਹੀ ਲੱਗ ਰਹੀ ਸੀ ਇਹਨੂੰ, ਨਿੱਘ ਜਿਹੀ ਚ ਆ ਕੇ ਸੋ ਗਈ ਆ। ਤੇ ਮੇਰੀ ਮੰਮਾ ਮਾਰਕੀਟ ਗਏ ਨੇ ਤੇ ਉਹ ਮੰਮਾ ਮੈਨੂੰ ਹੁਕਮ ਦੇ ਕੇ ਗਏ ਸੀ ਕਿ ਹਾਂਜੀ ਮਸ਼ੀਨ ਤੇ ਬਣਾਓ ਕੁਛ, ਤੇ ਆਹ ਬਣਾਇਆ ਜੀ ਮੈਂ ਆਪਣੀ ਬੇਟੀ ਦੇ ਲਈ। ਰਾਤ ਇਹ ਕੱਟ ਕੀਤਾ ਸੀਗਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਮਿੰਟ, ਫੋਨ ਕਿੱਥੇ ਰੱਖਾਂ? ਇੱਥੇ ਰੱਖ ਦਿੰਦੀ ਹਾਂ, ਇੱਕ ਸੈਕਿੰਡ, ਇੱਥੇ ਰੱਖ ਦਿੰਦੀ ਹਾਂ। ਤੇ ਹੁਣ ਮੈਂ ਆਹ ਬਣਾ ਲਿਆ ਆਪਣੀ ਬੇਟੀ ਲਈ ਕੁੜਤਾ, ਵੇਖੋ ਖੁੱਲੀਆਂ ਬਾਹਾਂ ਨੇ। ਤੇ ਆਹ ਮੈਂ ਲੈਸ ਮੰਗਵਾਈ ਸੀ, ਲੈਸ ਪਈ ਸੀਗੀ। ਤੇ ਆਹ ਵੇਖੋ ਸੋਹਣਾ ਬਣ ਗਿਆ। ਆਹ ਨਾ ਮੈਂ ਬਣਾਉਣਾ ਚਾਹਿਆ ਸੀ ਵੀ ਨੈਕ ਗਲਾ, ਬਟ ਗਲਾ ਨਾ ਕਿ ਮੈਨੂੰ ਜ਼ਿਆਦਾ ਉਹ ਕੱਟਿਆ ਗਿਆ, ਇਸ ਕਰਕੇ ਮੈਨੂੰ ਆਹ ਡਿਜ਼ਾਈਨ ਪਾਉਣਾ ਪਿਆ। ਹੁਣ ਮੈਨੂੰ ਇਹਦੇ ਪਤਾ ਲੱਗ ਗਿਆ ਵੀ ਕਿੰਨਾ ਕੁ ਰੱਖਣਾ, ਬੱਚੇ ਦਾ ਇੰਨਾ ਪਤਾ ਨਹੀਂ ਨਾ ਲੱਗਦਾ। ਆਹ ਵਾਲਾ ਇੱਕ ਮਿੰਟ, ਧਾਗਾ ਕੱਟਦਾ।
ਆ ਵੇਖੋ, ਬਾਹਾਂ ਤੇ ਵੀ ਲਾਤਾ ਤੇ ਇੱਥੇ ਫਰੰਟ ਤੇ ਲਗਾ ਦਿੱਤਾ। ਬਲੈਕ ਕੱਪੜਾ ਵੈਸੇ ਪਿਆ ਸੀ, ਮੈਂ ਕਿਹਾ ਚਲੋ ਮੈਂ ਕੁਛ ਬਣਾ ਕੇ ਦੇਖਾਂ। ਵੀ ਨੈਕ ਗਲਾ ਮੈਨੂੰ ਬਣਾਉਣਾ ਨਹੀਂ ਸੀ ਆਉਂਦਾ। ਮੈਂ ਕਿਹਾ ਇਹ 'ਤੇ ਪੱਟੀ ਨਹੀਂ ਸੀ ਲਾਉਣੀ ਆਉਂਦੀ ਵੀ ਕਿਵੇਂ ਪੱਟੀ ਲੱਗਣੀ ਹੈ। ਪ੍ਰੈਕਟਿਸ ਦੇ ਲਈ ਮੈਂ ਇਹ ਕੁੜਤਾ ਬਣਾਇਆ। ਹੁਣ ਮੈਂ ਇਹਦਾ ਇੱਕ ਜਿਹੜਾ ਲਹਿੰਗਾ ਬਣਾਇਆ ਸੀ ਔਰੇਂਜ ਕਲਰ ਦਾ, ਉਹਦੇ ਨਾਲ ਦੀ ਸ਼ਰਟ ਸੀ ਸਟਿਚ ਕਰਨੀ ਆ। ਫਿਰ ਉਹਦੇ 'ਤੇ ਵੀ ਵੀ ਨੈਕ ਗਲਾ ਹੀ ਬਣਾਉਣਾ ਸੀ। ਮੈਨੂੰ ਲੱਗਿਆ ਉਹ ਕੱਪੜਾ ਖਰਾਬ ਨਾ ਹੋ ਜਾਏ, ਕਿਉਂਕਿ ਉਹਦਾ ਲਹਿੰਗਾ ਆਲਰੇਡੀ ਬਣ ਗਿਆ। ਜੇ ਉਹ ਕੱਪੜਾ ਖਰਾਬ ਹੋ ਗਿਆ ਤਾਂ ਉਹ ਮਿਲਣਾ ਵੀ ਨਹੀਂ ਹੈਗਾ ਦੁਬਾਰਾ ਸੇਮ ਕਲਰ ਦਾ। ਹੁਣ ਆਹ ਮੈਂ ਬਣਾ ਦਿੱਤਾ। ਹੁਣ ਮੈਂ ਪਲਾਜ਼ੋ ਤਾਂ ਬਹੁਤ ਛੇਤੀ ਬਣ ਜਾਂਦਾ। ਹੁਣ ਮੈਂ ਆਪਣੇ ਬੇਟੇ ਨੂੰ ਉਠਾ ਰਹੀ ਹਾਂ, ਉਹਨੂੰ ਚਾਹ ਚੂਹ ਪਿਲਾ ਕੇ, ਕੁਛ ਖਵਾ ਕੇ ਫਿਰ ਮੈਂ ਸਟਿਚ ਕਰੂੰਗੀ। ਮਸ਼ੀਨ ਅਸੀਂ ਇੱਥੇ ਰੱਖਦੇ ਹੁੰਦੇ ਹਾਂ ਆਹ ਵਾਲੇ ਬੈੱਡ 'ਤੇ, ਕਿਉਂਕਿ ਬੱਚਾ ਮੇਰਾ ਛੋਟਾ ਤੇ ਜੇ ਮੈਂ ਨੀਚੇ ਰੱਖ ਲਈ ਤਾਂ ਕਿਸੇ ਵੇਲੇ ਨੀਚੇ ਕੋਈ ਚੀਜ਼ ਇੱਧਰ ਉੱਧਰ ਗਿਰ ਜਾਂਦੀ ਹੈ, ਸੂਈ ਵਗੈਰਾ ਕੁਛ ਵੀ ਹੈ ਨਾ, ਫਿਰ ਧਿਆਨ ਨਹੀਂ ਰਹਿੰਦਾ। ਇਹਦੇ ਨਾਲ ਇਹ ਹੈ ਵੀ ਜਿਹੜਾ ਖਲਾਰਾ ਇੱਥੇ ਹੀ ਪੈਂਦਾ, ਆਹ ਬੈੱਡ 'ਤੇ ਹੀ ਪੈਂਦਾ ਜੇ ਕੋਈ ਵੀ ਚੀਜ਼ ਹੁੰਦੀ ਹੈ। ਵੈਸੇ ਤਾਂ ਸੂਈ ਅਸੀਂ ਰੱਖਦੇ ਨਹੀਂ ਹੈਗੇ, ਇੱਕੋ ਰੱਖਦੀ ਹਾਂ ਮੈਂ ਉਹਦੇ ਵਿੱਚ ਤਾਂ ਕਿ ਮੈਨੂੰ ਪਤਾ ਰਵੇ ਵੀ ਇੱਕ ਸੂਈ ਹੈ ਤੇ ਕਿੱਥੇ ਆ ਉਹ। ਤੇ ਫਿਰ ਮੈਂ ਖਲਾਰਾ ਇੱਕਦਮ ਇਹ ਸਾਂਭ ਦਿੰਦੀ ਹਾਂ ਜਦੋਂ ਮੈਂ ਉਹ ਕਰਨਾ, ਤੇ ਸਾਰੀਆਂ ਲੀਰਾਂ ਲੂਰਾਂ ਹਰ ਇੱਕ ਚੀਜ਼ ਸਾਂਭ ਦਿੰਦੀ ਹਾਂ। ਹੁਣ ਮੈਂ ਆਪਣੇ ਬੇਟੇ ਨੂੰ ਉਠਾਉਣ ਲੱਗ ਰਹੀ ਹਾਂ, ਵੇਖੋ ਉੱਠਦਾ ਕਿ ਨਹੀਂ ਉੱਠਦਾ। ਸਕੂਲ ਜਾਂਦੀ ਹੈ ਨਾ ਤਾਂ ਥੱਕ ਜਾਂਦੀ ਹੈ ਥੋੜ੍ਹਾ ਜਿਹਾ, ਤੇ ਫਿਰ ਮੈਨੂੰ ਇਹ ਹੁੰਦਾ ਰੈਸਟ ਕਰ ਲਏ। ਜੇ ਜ਼ਿਆਦਾ ਟਾਈਮ ਸੋ ਗਈ ਤੇ 12 ਵਜੇ ਤਾਂ ਆਲਰੇਡੀ ਸੌਂਦੀ ਆ, ਤੇ ਫਿਰ ਤਾਂ ਰਾਤ ਨੂੰ ਇਹ 1-1:30 ਵਜਾਏਗੀ, ਫਿਰ ਮੇਰਾ ਔਖਾ ਹੋ ਜਾਂਦਾ ਸੋਣਾ, ਕਿਉਂਕਿ ਮੈਂ ਸੋਈ ਨਹੀਂ ਨਾ ਹੁਣ ਦਿਨੇ। ਬੇਟਾ ਉੱਠੋ ਬੇਟਾ, ਓ ਮੇਰਾ ਗੁੱਗੂ, ਮੇਰੇ ਪੁੱਤ ਉੱਠ ਜਾ ਸੋਹਣਿਆ, ਓ ਮੇਰਾ ਗੁੱਗੂ ਜਾ ਉੱਠ ਜਾਵੇ ਸੋਹਣੇ ਜੇ ਪੁੱਤਾ, ਸੋਹਣਾ ਜਿਹਾ ਪੁੱਤ ਬਣ ਕੇ ਸੁੱਤਾ ਪਿਆ ਏ। ਕੀ ਖਾਊਗਾ ਮੇਰਾ ਪੁੱਤ ਹੁਣ? ਦੁੱਧ ਪੀਊਗਾ ਕਿ ਚਾਹ ਪੀਏਗਾ?
ਹਾਂਜੀ, ਇੱਥੇ ਮੈਂ ਆਪਣੀ ਬੇਟੀ ਨੂੰ ਉਠਾ ਰਹੀ ਸੀਗੀ ਅਤੇ ਇੱਥੇ ਆ ਛੁਣਛਣਾ ਜਿਹਾ ਪਿਆ ਸੀਗਾ, ਇਹਦੇ ਨਾਲ ਮੈਂ ਇਹਨੂੰ ਉਹ ਖੜਾ ਰਹੀ ਸੀ ਤਾਂ ਕਿ ਜਿਹੜੀ ਇਹਦੀ ਨੀਂਦ ਆ ਉਹ ਉੱਡ ਜੇ ਅਤੇ ਨਾਲੇ ਇਹ ਥੋੜ੍ਹਾ ਜਿਹਾ ਖੇਡ ਜੇ ਲੱਗ ਗਏ, ਕਿਉਂਕਿ ਇੱਕਦਮ ਬੱਚਾ ਉੱਠ ਕੇ ਜਿੱਦ ਜਿਹੀ ਕਰਦਾ ਹੁੰਦਾ ਨਾ, ਰੋਂਦਾ ਹੁੰਦਾ। ਇਸ ਕਰਕੇ ਅਸੀਂ ਦੋਵੇਂ ਮਾਵਾਂ ਧੀਆਂ ਮਸਤੀ ਕਰ ਰਹੀਆਂ ਸੀਗੀਆਂ ਇੱਥੇ। ਅਤੇ ਇਹਦੀ ਨਾ ਕਿ ਇਸ ਤੋਂ ਬਾਅਦ ਨੀਂਦ ਵੀ ਖੁੱਲ੍ਹ ਗਈ ਸੀਗੀ। ਉਸ ਤੋਂ ਬਾਅਦ ਇਹਦੇ ਨਾਲ ਪਾਪਾ ਆ ਗਏ ਸੀਗੇ। ਪਾਪਾ ਆ ਕੇ ਇਹਦੇ ਨਾਲ ਮਤਲਬ ਕਿ ਇਹ ਆਪਣੇ ਪਾਪਾ ਨਾਲ ਮਾਰਕੀਟ ਚਲੀ ਗਈ ਸੀਗੀ, ਕਿਉਂਕਿ ਮੰਮਾ ਗਏ ਹੋਏ ਸੀਗੇ ਮਾਰਕੀਟ।
ਮੇਰਾ ਬੇਟਾ ਹੁਣ ਹੈ ਕੀ ਖਾਊਗਾ? ਇਹ ਕਿੰਨਾ ਸੋਹਣਾ ਬਣਿਆ ਫਿਰਦਾ ਏ, ਇਹ ਕਿੰਨਾ ਗੰਗੰਡਰੀ। ਕੀ ਖਾਏਗਾ? ਹੂੰ ਜੀ, ਹੁਣ ਮੇਰੇ ਹਸਬੈਂਡ ਆ ਗਏ ਸੀਗੇ ਤੇ ਉਹ ਆ ਕੇ ਮੇਰੀ ਬੇਟੀ ਨੂੰ ਮਾਰਕੀਟ ਲੈ ਗਏ ਨਾਲ, ਕਿਉਂਕਿ ਮੰਮਾ ਗਏ ਹੋਏ ਸੀ, ਉਹਨਾਂ ਨੂੰ ਲੈਣ ਗਏ ਨੇ। ਤੇ ਉਸ ਤੋਂ ਬਾਅਦ ਜੀ ਮੈਨੂੰ ਜਾਣ ਤੋਂ ਪਹਿਲਾਂ ਮੰਮਾ ਦੋ ਕੰਮ ਕਹਿ ਕੇ ਗਏ ਸੀ। ਬੇਟੀ ਤਾਂ ਮੇਰੀ ਸੁੱਤੀ ਸੀ। ਮੰਮਾ ਕਹਿੰਦੇ ਇੱਕ ਤਾਂ ਮਸ਼ੀਨ ਡਾਹ ਕੇ ਜਿਹੜਾ ਕੱਲ੍ਹ ਕੱਟਿਆ ਸੀਗਾ ਉਹ ਸ਼ਰਟ ਸੀ ਦੇ, ਤੇ ਨਾਲ ਮੈਂ ਪਲਾਜ਼ੋ ਵੀ ਸੀ ਦਿੱਤਾ, ਮੇਰੀ ਸਿਲ ਦਿੱਤਾ ਮੇਰੀ ਬੇਟੀ ਦਾ। ਉੱਠ ਕੇ ਮੇਰੀ ਬੇਟੀ ਨੇ ਕੁਛ ਖਾਧਾ ਪੀਤਾ ਨਹੀਂ, ਉਸੇ ਟਾਈਮ ਉਹਦੇ ਪਾਪਾ ਆ ਗਏ ਤੇ ਨਾਲ ਚਲੀ ਗਈ ਆਪਣੇ ਪਾਪਾ ਦੇ। ਹੁਣ ਮੰਮਾ ਮੇਰੇ ਹੁਣੀ ਯਾਦ ਆਇਆ ਕਿ ਮੰਮਾ ਕਹਿ ਕੇ ਗਏ ਸੀਗੇ ਕਿ ਆਟਾ ਵੀ ਗੁੰਨਣ ਵਾਲਾ ਸੀਗਾ, ਕਿਉਂਕਿ ਕਿਸੇ ਵੇਲੇ ਤਾਂ ਸਵੇਰ ਦੇ ਟਾਈਮ ਆਟਾ ਗੁੰਨਿਆ ਜਾਂਦਾ, ਫਿਰ ਉਹ ਹੁੰਦਾ। ਹੁਣ ਉਹ ਆਟਾ ਖਤਮ ਸੀਗਾ, ਆਟਾ ਗੁੰਨਣਾ ਮੇਰੇ ਹੁਣੀ ਯਾਦ ਆਇਆ ਤੇ ਮੇਰੇ ਹਸਬੈਂਡ ਨਾਲ ਮੈਂ ਮਾਰਕੀਟ ਜਾਣਾ ਤੇ ਫਟਾਫਟ ਮੈਂ ਆਟਾ ਗੁੰਨ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਅਸੀਂ ਮਾਰਕੀਟ ਜਾਣਾ ਜੀ। ਆਟਾ ਗੁੰਨ ਕੇ ਮਿਲਦੇ ਹਾਂ ਫਿਰ, ਬਸ ਮਾਰਕੀਟ ਜਾਣਾ, ਮਾਰਕੀਟ ਕੁਝ ਕੰਮ ਸੀਗਾ ਜ਼ਰੂਰੀ, ਇਸ ਕਰਕੇ ਮੇਰੇ ਹਸਬੈਂਡ ਹੁਣ ਫਟਾਫਟ ਆ ਜਾਣਗੇ ਤੇ ਮੈਂ ਜਲਦੀ ਜਲਦੀ ਆਪਣਾ ਕੰਮ ਨਿਬੇੜਦਾ।
ਹਾਂਜੀ, ਇੱਥੇ ਅਸੀਂ ਸ਼ੋਰੂਮ ਦੇ ਵਿੱਚ ਗਏ ਸੀਗੇ, ਇੱਥੇ ਐਕਟੀਵਾ ਵਗੈਰਾ ਦੇਖਣ ਗਏ ਸੀ ਅਸੀਂ। ਮੇਰੇ ਹਸਬੈਂਡ ਦਾ ਜਿਹੜਾ ਬਾਈਕ ਆ ਨਾ, ਉਹ ਖਰਾਬ ਹੋ ਗਿਆ, ਬਿਲਕੁਲ ਹੀ ਚੱਲ ਨਹੀਂ ਰਿਹਾ ਹੈਗਾ। ਇਸ ਕਰਕੇ ਵੇਖਣ ਗਏ ਸੀ ਵੀ ਕੀ ਪ੍ਰਾਈਸ ਚੱਲ ਰਿਹਾ, ਕੀ ਸਿਸਟਮ ਆ ਸਾਰਾ ਕੁਛ। ਹਾਂਜੀ, ਇੱਥੇ ਮੇਰੀ ਪਰੀ ਜਿਹੜੀ ਖੇਡ ਰਹੀ ਸੀ, ਆ ਵੇਖੋ, ਜਿਹੜੀ ਆਹ ਸ਼ਰਟ ਆ ਨਾ, ਇਹ ਵਾਲੀ ਮੈਂ ਸੀਤੀ ਆ। ਇਹਦੇ ਵਿੱਚ ਥੋੜ੍ਹਾ ਜਿਹਾ ਗਲਾ ਹਜੇ ਡੀਪ ਸੀਗਾ, ਉਸ ਤੋਂ ਬਾਅਦ ਮੈਂ ਸੈੱਟ ਕਰ ਲਿਆ ਸੀਗਾ ਗਲਾ। ਹੁਣ ਸੁਬਾਹ ਮਾਰਨਿੰਗ ਦੇ ਵਿੱਚ ਸ਼ਾਇਦ ਮੈਂ ਇਹਦੇ ਸੂਟ ਪਾਵਾਂ ਸਕੂਲ ਦੇ ਵਿੱਚ, ਕਿਉਂਕਿ ਬੱਚਿਆਂ ਦੇ ਸੋਹਣੇ ਲੱਗਦੇ ਆ, ਛੋਟੇ ਛੋਟੇ ਬੱਚਿਆਂ ਦੇ ਐਵੇਂ ਦੇ ਸੂਟ ਹੈ ਨਾ, ਕੁੜਤਾ ਟਾਈਪ ਜਾਂ ਸੋਹਣੇ ਲੱਗਦੇ ਆ। ਤੇ ਇੱਥੇ ਅਸੀਂ ਦੋਵੇਂ ਖੇਡ ਰਹੀਆਂ ਸੀ ਮਾਵਾਂ ਧੀਆਂ। ਅੱਗੇ ਸੁਣਿਓ ਇਹਦੀ ਕੀ ਕੀ ਕਹਿ ਰਹੀ ਆ।
ਚੱਲ ਚੱਲ ਝੂਲੇ ਛੱਡ ਕੇ ਆਵਾਂ।
ਮੈਂ ਨਹੀਂ ਜਾਣਾ ਮੰਮਾ ਝੂਲੇ।
जाना तो पड़ेगी।
ਜਾਣਾ ਤਾਂ ਪੜੇਗਾ ਮੰਮਾ, ਸਵੇਰੇ ਸੁਣਿਓ ਇਹ ਚੀਜ਼, ਠੀਕ ਆ? ਇਹ ਚੀਜ਼ ਸਵੇਰੇ ਕਿਹੋ ਵੀ ਜਾਣਾ ਪੜੇਗਾ ਕਿ ਨਹੀਂ ਪੜੇਗਾ।
ਤੂੰ ਵੀ ਆਖਿਆ ਕਰਨਾ ਸਵੇਰੇ ਜਾਣਾ ਤਾਂ ਪੜੇਗਾ।
ਕਰੀਮ ਵਾਲਾ ਬਿਸਕੁਟ, ਬਿਸਕੁਟ ਵਾਲਾ ਕਰੀਮ ਲੈਣਾ। ਹਾਂ।
क्या करना है?
ਹੈ?
क्या करना है?
ਹਾਂ, ਕੇਕ ਵੀ ਲੈਣਾ।
ਠੀਕ ਹੈ।
ਲਾਲਚ ਦੇਖ ਲਓ।
ਕੇਕ ਤੇ ਪਹਿਲਾਂ ਬੇਕਰ।
ਮੰਮਾ, ਮੈਂ ਤਾਂ ਰੋਣ ਲੱਗ ਗਿਆ ਏ।
ਤੇ ਮੈਂ ਮੰਮਾ ਨਹੀਂ।
ਆ ਤੇਰਾ ਸੂਟ ਕਿਹਨੇ ਸੀਤਾ ਇੰਨਾ ਸੋਹਣਾ?
ਤੂੰ ਲੋ।
ਪਹਿਲਾਂ ਤੇਰਾ ਸੂਟ ਦੱਸ ਮੈਡਮ, ਇੰਨਾ ਸੋਹਣਾ ਕਿਹਨੇ ਸੀਤਾ?
ਮੈਂ ਆਪੇ ਸੀ ਲਿਆ।
ਕਹਿੰਦੀ ਮੈਂ ਆਪੇ ਸਿਲ ਲਿਆ। ਹਾਏ, ਗੱਲ ਹੀ ਖਤਮ ਕਰਤੀ ਇਹਨੇ ਤਾਂ। ਕਹਿੰਦੀ ਮੈਂ ਆਪੇ ਸਿਲ ਲਿਆ।
तुम्हें ਬਾਲ।
ਮੈਡਮ ਜੀ, ਜਦੋਂ ਤੁਸੀਂ ਸੁੱਤੇ ਪਏ ਸੀ ਨਾ, ਇਹ ਕਾਰੀਗਰ ਨੇ ਉਦੋਂ ਕੰਮ ਕੀਤਾ।
ਹਾਂਜੀ, ਇਹ ਆ ਇੱਕ ਪਿਆਰਾ ਜਿਹਾ ਸੀਨ ਜਿਹੜਾ ਮੈਂ ਕੈਪਚਰ ਕਰ ਲਿਆ ਸੀ ਨਾ। ਖਾਣਾ ਖਾ ਰਹੇ ਸੀਗੇ ਇੱਥੇ, ਡਿਨਰ ਕਰ ਰਹੇ ਸੀ ਤੇ ਇੱਕਦਮ ਨਾ ਹਨੂਮਾਨ ਜੀ ਦਾ ਚੱਲ ਪਿਆ ਤੇ ਇੱਥੇ ਮੇਰੀ ਬੇਟੀ ਜੈ ਕਰ ਰਹੀ ਸੀਗੀ ਕਿ ਦੇਖ ਜੈ ਹਨੂਮਾਨ ਜੀ, ਤੇ ਜੈ ਕਰਕੇ ਸਿਰ ਐਵੇਂ ਮੱਥਾ ਟੇਕ ਕੇ ਫਿਰ ਚੰਗੀ ਤਰ੍ਹਾਂ ਦੂਜੀ ਤਰ੍ਹਾਂ ਵੀ ਮੱਥਾ ਟੇਕਿਆ ਤੇ ਫਿਰ ਇਹਨੇ ਅਗਲੀ ਨੈਕਸਟ ਰੀਲ ਜਿਹੜੀ ਸਟਾਰਟ ਕੀਤੀ ਸੀਗੀ। ਮੈਂ ਇੱਕਦਮ ਹੀ ਇਹਦਾ ਜਿਹੜਾ ਕੈਪਚਰ ਕਰ ਲਿਆ, ਇੱਕਦਮ ਫੋਨ ਮੇਰੇ ਕੋਲ ਪਿਆ ਸੀ। ਵੈਸੇ ਮੈਂ ਵੀਡੀਓ ਨਹੀਂ ਸੀ ਬਣਾਉਣੀ, ਬਟ ਫਿਰ ਉਸ ਤੋਂ ਬਾਅਦ ਮੈਂ ਕੈਪਚਰ ਕਰ ਲਿਆ। ਹੁਣ ਫੇਰ ਦੇਖਿਓ, ਮੈਂ ਇਹਦੀ ਫੇਰ ਉਹੀ ਰੀਲ ਲਾਤੀ ਸੀਗੀ ਤੇ ਰੀਲ ਲਾ ਕੇ ਵੇਖੋ ਕਿੰਨੀ ਕਿਊਟ ਲੱਗ ਰਹੀ ਹੈ ਨਾ, ਕਿੰਨੀ ਪਿਆਰੀ ਲੱਗ ਰਹੀ ਹੈ। ਠੀਕ ਹੈ ਜੀ, ਇਹਦੇ ਨਾਲ ਮੇਰਾ ਅੱਜ ਦਾ ਬਲੌਗ ਖਤਮ ਹੁੰਦਾ। ਜੇ ਮੇਰਾ ਨਿਊ ਵਿਊਅਰ ਹੈ ਜੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਓਕੇ ਜੀ, ਬਾਏ ਬਾਏ।